ਤੁਧ ਆਗੈ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ। ਕਹੁ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨਾ ਜਾਣੈ ਮੇਰਾ। ਕਬੀਰ ਮੋਹਿ ਮਰਨੇ ਕਾ ਚਾਉ ਹੈ, ਮਰੋ ਤਾ ਹਰ ਕੈ ਦਵਾਰ। ਮਤ ਹਰ ਪੂਛੈ ਕੌਣ ਹੈ, ਪਰਾ ਹਮਾਰੈ ਬਾਰ। ਮਰਤਾ ਮਰਤਾ ਜਗ ਮੂਆ, ਮਰ ਭੇ ਨਾ ਜਾਣਿਆ ਕੋਏ। ਐਸੇ ਮਰਨੀ ਜੋ ਮਰੈ, ਬਹੁਰ ਨਾ ਮਰਨਾ ਹੋਏ। ਸੂਰਾ ਸੋ ਪਹਿਚਾਨੀਐ, ਜੋ ਲਰੈ ਦੀਨ ਕੇ ਹੇਤ। ਪੁਰਜਾ ਪੁਰਜਾ ਕਟ ਮਰੈ, ਕਬਹੂੰ ਨਾ ਛਾਡੈ ਖੇਤ। ਗਗਨ ਦਮਾਮਾ ਵਾਜਿਓ, ਪਰਿਓ ਨਿਸਾਨੈ ਘਾਉ। ਖੇਤ ਜੋ ਮਾਂਡਿਓ ਸੂਰਮਾ, ਅਬ ਜੂਝਨ ਕੋ ਦਾਉ। ਸੋ ਕਹੋ ਟਲ ਗੁਰ ਸੇਵੀਐ, ਅਹਨਸ ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੋਰਠ ਮਹਲਾ ਪੰਜਵਾਂ। ਗੁਰੁ ਪੂਰੇ ਕੀਤੀ ਪੂਰੀ, ਪ੍ਰਭ ਰਬ ਰਹਿਆ ਭਰਪੂਰੀ। ਖੇਮ ਕੁਸਲ ਭਇਆ ਇਸਨਾਨਾ, ਪਾਰ ਬ੍ਰਹਮ ਭੇਟੋ ਕੁਰਬਾਨਾ।
ਗੁਰੁ ਪੂਰੇ ਕੀਤੀ ਪੂਰੀ, ਪ੍ਰਭ ਰਬ ਰਹਿਆ ਭਰਪੂਰੀ। ਖੇਮ ਕੁਸਲ ਭਇਆ ਇਸਨਾਨਾ, ਪਾਰ ਬ੍ਰਹਮ ਭੇਟੋ ਕੁਰਬਾਨਾ। ਗੁਰ ਕੇ ਚਰਨ ਕਵਲ ਰਿੱਧ ਧਾਰੇ, ਵਿਘਨ ਨ ਲਾਗੈ ਤਿਲ ਕਾ ਕੋਈ। ਕਾਰਜ ਸਗਲ ਸਵਾਰੇ। ਰਹਾਉ। ਮਿਲ ਸਾਧੂ ਦੁਰਮਤ ਖੋਏ, ਪਤਿਤ ਪੁਨੀਤ ਸਭ ਹੋਏ। ਰਾਮਦਾਸ ਸਰੋਵਰ ਨਾਤੇ, ਸਭ ਲਾਥੇ ਪਾਪ ਕਮਾਤੇ। ਗੁਣ ਗੋਬਿੰਦ ਨਿਤ ਗਾਈਐ, ਸਾਧ ਸੰਗ ਮਿਲ ਧਿਆਈਐ। ਮਨ ਵਾਂਛਤ ਫਲ ਪਾਏ, ਗੁਰ ਪੂਰਾ ਹਿਰਦੈ ਧਿਆਏ। ਗੁਰ ਗੋਪਾਲ ਆਨੰਦਾ, ਜਪ ਜਪ ਜੀਵੈ ਪਰਮਾਨੰਦਾ। ਜਨ ਨਾਨਕ ਨਾਮ ਧਿਆਇਆ, ਪ੍ਰਭ ਆਪਣਾ ਬਿਰਦ ਰਖਾਇਆ। ਗੁਰ ਗੋਪਾਲ ਆਨੰਦਾ, ਜਪ ਜਪ ਜੀਵੈ ਪਰਮਾਨੰਦਾ। ਜਨ ਨਾਨਕ ਨਾਮ ਧਿਆਇਆ, ਪ੍ਰਭ ਆਪਣਾ ਬਿਰਦ ਰਖਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਸਤਿਗੁਰਾਂ ਦੀ ਸਾਜੀ ਤੇ ਨਿਵਾਜੀ ਹੋਈ ਗੁਰੂ ਪਿਆਰੀ, ਗੁਰੂ ਸਵਾਰੀ, ਗੁਰੂ ਸਮੂਹ ਸੰਗਤ ਜੀ ਆਓ। ਸਤਿਗੁਰੂ ਜੀਆਂ ਨੇ ਅਪਾਰ ਮਿਹਰ ਬਖਸ਼ਿਸ਼ ਕਿਰਪਾ ਕੀਤੀ ਹੈ। ਅੰਮ੍ਰਿਤ ਵੇਲੇ ਦੀ ਦਾਤ ਬਖਸ਼ ਕੇ ਨਿਵਾਜਿਆ। ਮਿਹਰ ਨਜ਼ਰ ਕਰਦੇ ਹੋਏ ਨਿਤਨੇਮ ਦੀ ਸੇਵਾ ਉਪਰੰਤ ਸਾਨੂੰ ਸਾਰਿਆਂ ਨੂੰ ਕਿਰਤਾਰਥ ਕਰਦੇ ਹੋਏ ਪਵਿੱਤਰ ਹੁਕਮਨਾਮਾ ਸਾਹਿਬ ਜੀ ਦੀ ਦਾਤ ਬਖਸ਼ੀ ਹੈ। ਆਓ ਸਤਿਗੁਰਾਂ ਦੇ ਪਾਵਨ ਵਚਨਾਂ ਦੀ ਵਿਚਾਰ ਕਰਕੇ ਸਤਿਗੁਰਾਂ ਦੇ ਪਵਿੱਤਰ ਉਪਦੇਸ਼ ਸਰਵਣ ਕਰਦੇ ਹੋਏ ਲਾਹੇ ਪ੍ਰਾਪਤ ਕਰੀਏ ਜੀ। ਰਸਨਾ ਪਵਿੱਤਰ ਕਰੋ, ਗੁਰੂ ਚਰਨਾਂ 'ਚ ਹਾਜ਼ਰੀ ਲਗਾਉਂਦੇ ਹੋਏ ਸੁਭ ਅਸੀਸ ਬਖਸ਼ੋ, ਸਾਰੇ ਹੀ ਆਖੋ ਜੀ ਸਤਿਨਾਮ ਸ੍ਰੀ ਵਾਹਿਗੁਰੂ ਜੀ, ਸਤਿਨਾਮ ਸ੍ਰੀ ਵਾਹਿਗੁਰੂ ਜੀ। ਸੋਰਠ ਮਹੱਲਾ ਪੰਜਵਾਂ। ਸੋਰਠ ਰਾਗ ਦੇ ਅੰਦਰ ਪੰਚਮ ਪਾਤਸ਼ਾਹ ਧੰਨ ਸਾਹਿਬ ਸ੍ਰੀ ਗੁਰੂ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਦੇ ਵੱਲੋਂ ਉਚਾਰਨ ਕੀਤੀ ਹੋਈ ਪਵਿੱਤਰ ਗੁਰਬਾਣੀ ਦੇ ਰਾਹੀਂ ਅੱਜ ਦੀ ਬਖਸ਼ਿਸ਼ ਹੋਈ ਹੈ। ਗੁਰ ਪੂਰੈ ਕੀਤੀ ਪੂਰੀ। ਸਤਿਗੁਰੂ ਜੀ ਵਚਨ ਕਰਦੇ ਨੇ ਕਿ ਹੇ ਭਾਈ, ਪੂਰੇ ਗੁਰੂ ਨੇ ਮੈਨੂੰ ਆਤਮਿਕ ਜੀਵਨ ਦੇ ਵਿੱਚ ਸਫਲਤਾ ਦਿੱਤੀ ਹੈ। ਪ੍ਰਭ ਰਬ ਰਹਿਆ ਭਰਪੂਰੀ, ਮੈਨੂੰ ਹੁਣ ਪਰਮਾਤਮਾ ਹਰ ਥਾਂ ਵਿਆਪਕ ਦਿਸ ਰਿਹਾ ਹੈ। ਜਦੋਂ ਤੋਂ ਵਾਹਿਗੁਰੂ ਗੁਰੂ ਨੇ ਕਿਰਪਾ ਕਰ ਦਿੱਤੀ ਹੈ, ਕਿਰਪਾ ਕਰ ਦਿੱਤੀ, ਮੂੰਦ ਲਈਏ ਦਰਵਾਜ਼ੇ, ਬਾਜੀਅਲੇ ਅਨਹਦ ਵਾਜੇ, ਜਲ ਭੀਤਰ ਪੁੰਗ ਸਮਾਨਿਆ। ਪਾਤਸ਼ਾਹ ਜੀਆਂ ਦੇ ਬਚਨ ਆਉਂਦੇ ਨੇ, ਜਦੋਂ ਗੁਰੂ ਦੀ ਕਿਰਪਾ ਹੋਈ ਫਿਰ ਜਿਹੜੇ ਆ ਦਰਵਾਜ਼ੇ ਨੇ, 9 ਦਰਬਾਰ, ਜਿਨ੍ਹਾਂ ਨੂੰ 9 ਦਰਵਾਜ਼ੇ ਕਿਹਾ ਜਾਂਦਾ ਇਸ ਕਾਇਆ ਦੇ, ਕਬੀਰ ਸਾਹਿਬ ਕਹਿੰਦੇ ਇਹ ਦਰਵਾਜ਼ੇ ਫਿਰ ਬੰਦ ਹੋ ਜਾਂਦੇ ਨੇ। ਗੁਰ ਦਿਖਲਾਈ ਮੋਰੀ, ਜਿਤ ਮਿਰਗ ਪੜਤ ਹੈ ਚੋਰੀ। ਸਤਿਗੁਰੂ ਜੀਆਂ ਨੇ ਉਹ ਮੋਰੀ ਮੈਨੂੰ ਦਿਖਾ ਦਿੱਤੀ ਹੈ ਜਿੱਥੋਂ ਚੋਰੀ ਚੋਰ ਕਰ ਰਹੇ ਨੇ। ਤੇ ਜਦੋਂ ਫਿਰ ਚੋਰੀ ਕਰਨ ਵਾਲੇ ਚੋਰ ਦੀ ਇੱਕ ਮੋਰੀ ਜਿਹੜੀ ਹੈ ਉਹ ਪਤਾ ਲੱਗ ਜਾਂਦਾ, ਫਿਰ ਬੰਦਾ ਸੁਚੇਤ ਹੋ ਕੇ ਉਸ ਮੋਰੀ ਦੇ ਉੱਪਰ ਪਹਿਰਾ ਦਿੰਦਾ ਹੈ ਤੇ ਚੋਰ ਨੂੰ ਚੋਰੀ ਕਰਨ ਤੋਂ ਰੋਕ ਸਕਦਾ ਹੈ। ਤੇ ਜਦੋਂ ਚੋਰ ਚੋਰੀ ਕਰਨ ਨੂੰ ਹਟ ਜਾਂਦਾ ਹੈ, ਫਿਰ ਨੁਕਸਾਨ ਹੋਣਾ ਜਿਹੜਾ ਹੈ ਉਹ ਬੰਦ ਹੋ ਜਾਂਦਾ ਹੈ। ਇਸੇ ਕਰਕੇ ਗਰੀਬ ਨਵਾਜ ਪਾਤਸ਼ਾਹ ਕਹਿੰਦੇ, ਮੇਰੇ ਤੇ ਜਦੋਂ ਗੁਰੂ ਨੇ ਪੂਰੀ ਕਿਰਪਾ ਕੀਤੀ ਤੇ ਮੂੰਦ ਲਈਏ ਦਰਵਾਜ਼ੇ, ਮੈਂ ਬਾਹਰਲੇ ਦਰਵਾਜ਼ਿਆਂ ਨੂੰ ਬੰਦ ਕਰ ਲਿਆ। ਇਹ ਨਹੀਂ ਹੈ ਅੱਖਾਂ ਬੰਦ ਕਰ ਲਈਆਂ, ਹੁਣ ਸੰਸਾਰ ਨੂੰ ਵੇਖਦੇ ਨਹੀਂ। ਕੰਨ ਬੰਦ ਕਰ ਲਏ ਹਨ, ਸੁਣਦੇ ਹਨ, ਸੁਣਦੇ ਨਹੀਂ। ਰਸਨਾ ਤੋਂ ਬੋਲਣਾ ਬੰਦ ਕਰ ਦਿੱਤਾ ਹੈ, ਬੋਲਦੇ ਵੀ ਨੇ, ਸੁਣਦੇ ਵੀ ਨੇ, ਵੇਖਦੇ ਵੀ ਨੇ, ਪਰ ਬੋਲਣ ਦੇ ਵਿੱਚ, ਸੁਣਨ ਦੇ ਵਿੱਚ ਤੇ ਵੇਖਣ ਦੇ ਵਿੱਚ ਅੰਤਰ ਆ ਗਿਆ। ਪਹਿਲਾਂ ਜਦੋਂ ਬੋਲਦੇ ਸੀ ਉਦੋਂ ਸਾਡੇ ਬੋਲਾਂ ਦੇ ਵਿੱਚ ਮਿਠਾਸ ਨਹੀਂ ਸੀ, ਕੁੜੱਤਣ ਦੇ ਭਰੇ ਹੋਏ ਬੋਲ ਸੀ, ਕੌੜੇ ਸੀ। ਜਦੋਂ ਬੋਲਦੇ ਸੀ, ਕਿਸੇ ਦੇ ਦਿਲ ਨੂੰ ਦੁਖਾਉਂਦੇ ਸੀ, ਕਿਸੇ ਦੇ ਮਨ ਤੇ ਸੱਟ ਪਹੁੰਚਦੀ ਸੀ। ਪਰ ਜਦੋਂ ਗੁਰੂ ਨੇ ਕਿਰਪਾ ਕੀਤੀ, ਇਹ ਰਸਨਾ ਤੇ ਰਸ ਆ ਗਿਆ। ਹੁਣ ਜਦੋਂ ਬੋਲਦੇ ਹਾਂ, ਹੁਣ ਸੁਣਨ ਵਾਲੇ ਨੂੰ ਵੀ ਆਨੰਦ ਆਉਂਦਾ ਹੈ। ਆਹ ਕੰਨ ਜਿਹੜੇ ਨੇ, ਜਿੰਨਾ ਚਿਰ ਗੁਰੂ ਦਾ ਉਪਦੇਸ਼ ਸਾਡੇ ਕੋਲ ਨਹੀਂ ਸੀ, ਇਹ ਨਿੰਦਿਆ ਚੁਗਲੀ ਸੁਣਦੇ ਸਨ, ਮਾੜੇ ਲੱਚਰ ਗਾਣੇ ਸੁਣਦੇ ਸਨ। ਪਰ ਹੁਣ ਇਹ ਇਹਨਾਂ ਚੀਜ਼ਾਂ ਤੋਂ ਵੱਲੋਂ ਬੰਦ ਕਰ ਲਏ ਨੇ, ਮੂੰਦ ਲਈਏ ਦਰਵਾਜ਼ੇ। ਹੁਣ ਕੇਵਲ ਗੁਰੂ ਦੀ ਸਿਫਤ ਸਲਾਹ ਇਹ ਕੰਨ ਸੁਣਦੇ ਹਨ। ਮੇਰੇ ਸਰਵਣ ਇਹ ਨਾ ਸੁਣਾਏ। ਸਤਿਗੁਰ ਪਾਤਸ਼ਾਹ ਕਹਿੰਦੇ, ਇਹਨਾਂ ਕੰਨਾਂ ਨੂੰ ਇਹ ਨਾ ਸੁਣਾਇਆ ਕਰ, ਸਾਖਤ ਲੱਚਰਪੁਣਾ, ਜਿਹੜੇ ਮਾੜੇ ਬੋਲ ਨੇ, ਇਹ ਨਾ ਸੁਣਾਇਆ ਕਰ। ਇਸ ਕਰਕੇ ਹੁਣ ਇਧਰੋਂ ਸੰਸਾਰ ਵੱਲੋਂ ਬੰਦ ਕਰਕੇ ਨਿਰੰਕਾਰ ਦੀ ਸਿਫਤ ਸਲਾਹ ਸੁਣਨੀ ਸ਼ੁਰੂ ਕਰ ਦਿੱਤੀ ਹੈ। ਆ ਨੇਤਰ ਨੇ, ਜਿਹੜੀਆਂ ਅੱਖਾਂ ਨੇ ਮੇਰੀਆਂ, ਸੰਸਾਰ ਨੂੰ ਵੇਖਦੀਆਂ ਸੀ, ਸੰਸਾਰ ਦੇ ਰੰਗ ਤਮਾਸ਼ੇ ਕੌਤਕ ਵੇਖਦੀਆਂ ਸੀ, ਪਰਾਇਆ ਧਨ ਪਰਾਇਆ ਤਨ ਵੇਖਦੀਆਂ ਸੀ, ਪਰ ਹੁਣ ਇਹਨਾਂ ਨੇ ਇਹ ਚੀਜ਼ ਵੇਖਣੀ ਬੰਦ ਕਰ ਦਿੱਤੀ ਹੈ। ਹੁਣ ਇਹ ਸੰਸਾਰ ਦੇ ਵਿੱਚੋਂ ਹੀ ਨਿਰੰਕਾਰ ਨੂੰ ਵੇਖਦੀਆਂ ਨੇ। ਇਸ ਕਰਕੇ ਪਾਤਸ਼ਾਹ ਕਹਿੰਦੇ, ਜਦੋਂ ਅਕਾਲ ਪੁਰਖ ਵਾਹਿਗੁਰੂ ਨੇ ਕਿਰਪਾ ਕੀਤੀ ਹੈ ਮੇਰੇ ਤੇ, ਗੁਰ ਪੂਰੈ ਕੀਤੀ ਪੂਰੀ, ਪ੍ਰਭ ਰਬ ਰਹਿਆ ਭਰਪੂਰੀ। ਤੇ ਹੁਣ ਕਿਰਪਾ ਸਦਕਾ ਮੈਨੂੰ ਸੰਸਾਰ ਦੇ ਵਿੱਚੋਂ ਪਰਮਾਤਮਾ ਨਜ਼ਰ ਥਾਂ ਵਿਆਪਕ ਨਜ਼ਰ ਆਉਂਦਾ ਹੈ। ਕੋਈ ਥਾਂ ਐਸੀ ਨਹੀਂ ਹੈ ਜਿੱਥੇ ਮੈਨੂੰ ਉਹ ਨਿਰੰਕਾਰ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਜੀ ਨਜ਼ਰ ਨਾ ਆਉਂਦਾ ਹੈ, ਦਿਸ ਨਾ ਰਿਹਾ ਹੋਵੇ, ਹਰ ਥਾਂ ਵਿਆਪਕ ਦਿਸ ਰਿਹਾ ਹੈ। ਖੇਮ ਕੁਸਲ ਭਇਆ ਇਸਨਾਨਾ, ਮੇਰੇ ਅੰਦਰ ਹੁਣ ਆਤਮਿਕ ਸੁੱਖ ਆਨੰਦ ਬਣ ਗਿਆ ਹੈ। ਇਹ ਹੈ ਇਸ਼ਨਾਨ ਜੋ ਮੈਂ ਗੁਰੂ ਸਰ ਵਿੱਚ ਕੀਤਾ ਹੈ। ਪਾਤਸ਼ਾਹ ਕਹਿੰਦੇ, ਜਿਸ ਤਰ੍ਹਾਂ ਜਲ ਦੇ ਨਾਲ ਅਸੀਂ ਸਰੀਰ ਦਾ ਇਸ਼ਨਾਨ ਕਰਾਉਂਦੇ ਹਾਂ, ਤੋ ਇਸ਼ਨਾਨ ਕਰਨ ਦੇ ਨਾਲ ਸਰੀਰ ਨੂੰ ਜਿਹੜੀ ਹੈ ਉਹ ਤੰਦਰੁਸਤੀ ਮਿਲ ਜਾਂਦੀ ਹੈ, ਇਹਦੀ ਸੁਸਤੀ ਦੂਰ ਹੋ ਜਾਂਦੀ ਹੈ, ਇਹਦੇ ਕਈ ਰੋਗ ਦੂਰ ਹੋ ਜਾਂਦੇ ਨੇ, ਉੱਪਰੋਂ ਤਨ ਤੋਂ ਮੈਲ ਲਹਿ ਜਾਂਦੀ ਹੈ। ਇਸੇ ਤਰ੍ਹਾਂ ਜਦੋਂ ਅਸੀਂ ਰਾਮ ਦਾ ਸਰੋਵਰ ਕੀ ਹੈ, ਨਿਰੰਕਾਰ ਅਕਾਲ ਪੁਰਖ ਵਾਹਿਗੁਰੂ ਜੀ ਦੇ ਦਾਸਾਂ ਦਾ ਵਿੱਚ ਬੈਠ ਕੇ ਉਸ ਅਕਾਲ ਪੁਰਖ ਵਾਹਿਗੁਰੂ ਜੀ ਦੀ ਜਿੱਥੇ ਕੀਰਤੀ ਹੋ ਰਹੀ ਹੈ, ਉਹ ਕੀਰਤੀ ਨੂੰ ਸੁਣਨਾ। ਇਸ ਕਰਕੇ ਇਸ਼ਨਾਨ ਕਰ ਲਿਆ ਮੈਂ ਹੁਣ, ਤੇ ਹੁਣ ਮੇਰੇ ਅੰਦਰ ਆਤਮਿਕ ਸੁੱਖ ਆਨੰਦ ਬਣ ਗਿਆ। ਪਾਰ ਬ੍ਰਹਮ ਬਿਟਹੁ ਕੁਰਬਾਨਾ, ਇਸ ਕਰਕੇ ਮੈਂ ਆਪਣੇ ਗੁਰੂ ਤੋਂ, ਪਰਮਾਤਮਾ ਤੋਂ ਸਦਕੇ ਜਾਂਦਾ ਹਾਂ, ਜਿਸ ਨੇ ਮੈਨੂੰ ਗੁਰੂ ਮਿਲਾ ਦਿੱਤਾ ਹੈ।
ਉਸ ਪਰਮਾਤਮਾ ਤੋਂ ਸਦਕੇ ਹਾਂ, ਕੁਰਬਾਨ ਹਾਂ, ਜਿਹਨੇ ਮੈਨੂੰ ਪੂਰਾ ਗੁਰੂ ਮਿਲਾ ਦਿੱਤਾ ਤੇ ਪੂਰੇ ਗੁਰੂ ਨੇ ਮੇਰੇ ਅੰਦਰ ਦੇ ਵਹਿਮ ਭਰਮ ਜਿਹੜੇ ਸੀ, ਰੋਗ ਜਿਹੜੇ ਸੀ, ਉਹ ਦੂਰ ਕਰਕੇ ਅੰਮ੍ਰਿਤ ਨਾਮ ਅੰਦਰ ਵਸਾ ਦਿੱਤਾ ਹੈ। ਇਸ ਕਰਕੇ ਗੁਰ ਕੇ ਚਰਨ ਕਵਲ ਰਿਦ ਧਾਰੇ। ਹੇ ਭਾਈ, ਪਰਮਾਤਮਾ ਨੇ ਜਦੋਂ ਮੈਨੂੰ ਪੂਰਨ ਗੁਰੂ ਦੀ ਦਾਤ, ਪੂਰਨ ਗੁਰੂ ਦਾ ਮਿਲਾਪ ਬਖਸ਼ਿਆ, ਫਿਰ ਜਿਸ ਮਨੁੱਖ ਨੇ ਵੀ ਗੁਰੂ ਦੇ ਕੌਲ ਫੁੱਲ ਵਰਗੇ ਕੋਮਲ ਚਰਨ ਆਪਣੇ ਹਿਰਦੇ ਦੇ ਵਿੱਚ ਵਸਾ ਲਏ, ਭਾਵ ਗੁਰੂ ਦਾ ਪਵਿੱਤਰ ਉਪਦੇਸ਼, ਗੁਰੂ ਦਾ ਗਿਆਨ ਆਪਣੇ ਹਿਰਦੇ 'ਚ ਵਸਾ ਲਿਆ, ਗੁਰਬਾਣੀ ਦਾ ਗਿਆਨ ਆਪਣੇ ਹਿਰਦੇ 'ਚ ਵਸਾ ਲਿਆ, ਬਿਘਨ ਨਾ ਲਾਗੈ ਤਿਲ ਕਾ ਕੋਈ, ਕਾਰਜ ਸਗਲ ਸਵਾਰੇ। ਰਹਾਉ। ਪਾਤਸ਼ਾਹ ਕਹਿੰਦੇ ਉਸ ਸਿੱਖ ਨੇ, ਉਸ ਮਨੁੱਖ ਨੇ ਜ਼ਿੰਦਗੀ ਦੇ ਸਾਰੇ ਰਸਤੇ, ਜਿੰਨੇ ਵੀ ਜ਼ਿੰਦਗੀ ਦੇ ਰਸਤੇ ਨੇ, ਉਹਨਾਂ ਸਾਰਿਆਂ ਦੇ ਵਿੱਚੋਂ ਰੁਕਾਵਟ ਦੂਰ ਕਰ ਲਈ ਹੈ। ਜਿਹਨੇ ਗੁਰੂ ਦੇ ਪਾਵਨ ਉਪਦੇਸ਼ ਨੂੰ ਆਪਣੇ ਹਿਰਦੇ 'ਚ ਵਸਾ ਲਿਆ, ਪਾਵਨ ਉਪਦੇਸ਼ ਨੂੰ ਮੰਨ ਲਿਆ, ਤੇ ਪਾਤਸ਼ਾਹ ਕਹਿੰਦੇ ਫਿਰ ਉਹਦੀ ਜ਼ਿੰਦਗੀ ਦੇ ਰਸਤੇ ਵਿੱਚ ਭਾਈ ਰਤਾ ਭਰ ਵੀ ਕੋਈ ਰੁਕਾਵਟ ਨਹੀਂ ਆਉਂਦੀ ਹੈ। ਗੁਰੂ ਦੇ ਜਿਹੜੇ ਕਿਰਪਾ ਸਦਕਾ ਫਿਰ ਗੁਰੂ ਨੇ ਉਹਦੇ ਸਾਰੇ ਕੰਮ ਜਿਹੜੇ ਨੇ ਉਹ ਸਵਾਰ ਦੇਣੇ ਨੇ। ਸਵਾਰੇਗਾ ਕਦੋਂ? ਜਦੋਂ ਅਸੀਂ ਗੁਰੂ ਦੇ ਬਣ ਜਾਵਾਂਗੇ, ਗੁਰੂ ਦੇ ਪਵਿੱਤਰ ਉਪਦੇਸ਼ ਨੂੰ ਆਪਣੇ ਹਿਰਦੇ 'ਚ ਵਸਾ ਲਵਾਂਗੇ, ਗੁਰੂ ਦੇ ਗਿਆਨ ਦੇ ਉੱਪਰ ਅਮਲ ਕਰਾਂਗੇ। ਸੁਣਿਆ ਮੰਨਿਆ ਮਨ ਕੀਤਾ ਭਾਉ, ਅੰਤਰਗਤ ਤੀਰਥ ਮਲ ਨਾਉ। ਪਾਤਸ਼ਾਹ ਕਹਿੰਦੇ ਇਹੀ ਤੇ ਤੀਰਥ ਹੈ, ਆਹ ਸਰੀਰ ਦੇ ਵਿੱਚ ਹੀ ਤੀਰਥ ਵਸਦਾ ਹੈ, ਅੰਮ੍ਰਿਤ ਸਰੋਵਰ ਅੰਦਰ ਹੀ ਹੈ, ਪਰ ਉਹਦੇ ਵਿੱਚ ਇਸ਼ਨਾਨ ਕਿਹਦਾ ਕਰਾਉਣਾ ਹੈ? ਮਨ ਦਾ, ਗੁਰਬਾਣੀ ਦੇ ਉਪਦੇਸ਼ ਰਾਹੀਂ, ਗੁਰਬਾਣੀ ਦੇ ਬਚਨਾਂ ਰਾਹੀਂ। ਤੇ ਜਿੱਦੇ ਉਹ ਇਸ਼ਨਾਨ ਕਰਾ ਲਿਆ, ਪਾਤਸ਼ਾਹ ਕਹਿੰਦੇ ਫਿਰ ਤੇਰੇ ਸਾਰੇ ਕੰਮ ਗੁਰੂ ਨੇ ਆਪ ਹੀ ਸਵਾਰ ਦੇਣੇ ਨੇ, ਕਿਉਂਕਿ ਤੈਨੂੰ ਵਿਸ਼ਵਾਸ ਹੋ ਜਾਣਾ, ਭਰੋਸਾ ਹੋ ਜਾਣਾ। ਗੁਰੂ ਵਿਸ਼ਵਾਸ ਭਰੋਸਾ ਜਿਹਦੇ ਤੇ ਗੁਰਸਿੱਖ ਦੇ ਉੱਪਰ ਕਿਰਪਾ ਕਰ ਦਿੰਦਾ ਹੈ, ਉਹਦੇ ਹਿਰਦੇ 'ਚ ਵਸ ਜਾਂਦਾ ਹੈ, ਫਿਰ ਉਹਨੂੰ ਦੁੱਖ ਸੁੱਖ ਤੱਕ ਕੋਈ ਮਤਲਬ ਨਹੀਂ ਰਹਿ ਜਾਂਦਾ ਹੈ। ਉਹਨੂੰ ਦੁੱਖ ਵੀ ਉਹੀ ਓਨਾ ਹੀ ਸੁੱਖਾਂ ਦੇ ਸਮਾਨ ਹੈ, ਸੁੱਖ ਵੀ ਦੁੱਖ ਸਮਾਨ ਹੀ ਹੈ, ਕਿਉਂਕਿ ਫਿਰ ਗੁਰਬਾਣੀ ਦੀ ਤੁਕ ਸਾਨੂੰ ਯਾਦ ਆਉਂਦੀ ਹੈ, ਦੁੱਖ ਦਾਰੂ ਸੁੱਖ ਰੋਗ ਭਇਆ। ਪਾਤਸ਼ਾਹ ਕਹਿੰਦੇ ਦੁੱਖ ਦਾਰੂ ਬਣਨਗੇ ਤੇਰੀ, ਕਿਉਂਕਿ ਤੂੰ ਦੁੱਖਾਂ ਦੇ ਵਿੱਚ ਨਿਰੰਕਾਰ ਨੂੰ ਚੇਤੇ ਕਰਦਾ ਹੈ, ਵਾਹਿਗੁਰੂ ਨੂੰ ਚੇਤੇ ਕਰਦਾ ਹੈ। ਸੁੱਖ ਰੋਗ ਭਇਆ, ਜਿਹੜੇ ਸੁੱਖ ਨੇ ਉਹ ਤੈਨੂੰ ਨਿਰੰਕਾਰ ਦੇ ਨਾਲੋਂ ਜੋੜ ਰਹੇ ਨੇ, ਨਿਰੰਕਾਰ ਨਾਲੋਂ ਵਿਛੋੜ ਰਹੇ ਨੇ, ਸੁੱਖਾਂ ਕਰਕੇ ਦੂਰ ਹੋ ਰਹੇ ਹੈ, ਉਹ ਤੇਰੇ ਨੇ। ਇੱਥੇ ਸੁੱਖ ਨੇ ਪਰ ਅੱਗੇ ਦੁੱਖ ਨੇ। ਇਸ ਕਰਕੇ ਪਾਤਸ਼ਾਹ ਜੀ ਨੇ ਕਿਹਾ, ਭਾਈ ਜ਼ਿੰਦਗੀ ਦੇ ਰਸਤੇ ਵਿੱਚ ਰਤਾ ਭਰ ਵੀ ਫਿਰ ਕੋਈ ਰੁਕਾਵਟ ਨਹੀਂ ਆਉਂਦੀ। ਜਿਹੜਾ ਭਾਈ ਮਨੁੱਖ ਗੁਰੂ ਦੇ ਰਾਹੀਂ ਪਾਵਨ ਉਪਦੇਸ਼ ਨੂੰ, ਗੁਰੂ ਦੇ ਪਾਵਨ ਗਿਆਨ ਨੂੰ ਆਪਣੇ ਹਿਰਦੇ 'ਚ ਵਸਾ ਲੈਂਦਾ ਹੈ, ਫਿਰ ਗੁਰੂ ਉਹਦੇ ਸਾਰੇ ਕੰਮ ਸਵਾਰ ਦਿੰਦਾ ਹੈ। ਰਹਾਉ। ਮਿਲ ਸਾਧੂ ਦੁਰਮਤ ਖੋਏ। ਹੇ ਭਾਈ, ਗੁਰੂ ਨੂੰ ਮਿਲ ਕੇ ਮਨੁੱਖ ਆਪਣੀ ਖੋਟੀ ਮੱਤ ਦੂਰ ਕਰ ਲੈਂਦਾ। ਜਿਹੜੀ ਖੋਟੀ ਮੱਤ ਕਿਸੇ ਦਾ ਮਾੜਾ ਸੋਚਦੀ ਹੈ, ਇਹਦੇ ਵਿੱਚ ਭੈੜੇ ਵਿਚਾਰ ਆਉਂਦੇ ਨੇ ਮੱਤ ਦੇ ਵਿੱਚ। ਪਾਤਸ਼ਾਹ ਕਹਿੰਦੇ ਖੋਟੀ ਮੱਤ ਗੁਰੂ ਨੂੰ ਮਿਲ ਕੇ ਦੂਰ ਹੋ ਜਾਂਦੀ ਹੈ। ਪਤਿਤ ਪੁਨੀਤ ਸਭ ਹੋਏ। ਫਿਰ ਵਿਕਾਰੀ ਮਨੁੱਖ ਵੀ ਜਿਹੜਾ ਵਿਕਾਰ ਕਮਾਉਂਦਾ ਹੈ, ਉਹ ਵੀ ਗੁਰੂ ਨੂੰ ਮਿਲ ਕੇ ਭਾਈ ਪਵਿੱਤਰ ਜੀਵਨ ਵਾਲੇ ਹੋ ਜਾਂਦੇ ਨੇ। ਇਤਿਹਾਸ ਦੇ ਵਿੱਚ ਬੜੇ ਪ੍ਰਮਾਣ ਮਿਲਦੇ ਨੇ ਗੰਕਾ ਵਰਗਿਆਂ ਦੇ। ਅਜਾਮਲ ਨੂੰ ਪਾਪੀ ਕਰਕੇ ਸੰਬੋਧਨ ਕੀਤਾ ਗਿਆ ਹੈ, ਗੰਕਾ ਨੂੰ ਪਾਪਣ ਕਿਹਾ ਗਿਆ ਹੈ। ਪਾਤਸ਼ਾਹ ਕਹਿੰਦੇ ਪਰ ਜਦੋਂ ਉਹਨਾਂ ਦੇ ਹਿਰਦੇ 'ਚ ਗੁਰੂ ਦਾ ਉਪਦੇਸ਼ ਵਸ ਗਿਆ, ਉਹ ਵੀ ਪਵਿੱਤਰ ਹੋ ਗਏ ਨੇ। ਇਸ ਕਰਕੇ ਵਿਕਾਰੀ ਮਨੁੱਖ ਵੀ ਭਾਈ ਗੁਰੂ ਨੂੰ ਮਿਲ ਕੇ ਪਵਿੱਤਰ ਜੀਵਨ ਵਾਲੇ ਹੋ ਜਾਂਦੇ ਹਨ। ਰਾਮਦਾਸ ਸਰੋਵਰ ਨਾਤੇ, ਜਿਹੜੇ ਵੀ ਮਨੁੱਖ ਭਾਈ ਰਾਮ ਦੇ ਦਾਸਾਂ ਦੇ ਸਰੋਵਰ ਵਿੱਚ, ਭਾਵ ਜਿੱਥੇ ਹੁਣ ਅਸੀਂ ਬੈਠੇ ਹਾਂ, ਇਹ ਰਾਮ ਦਾ ਸਰੋਵਰ ਹੈ। ਇਹ ਸਤ ਸੰਗਤ ਰਾਮਦਾਸ ਦਾ ਸਰੋਵਰ ਹੈ। ਇੱਥੇ ਬੈਠ ਕੇ ਮਨ ਦਾ ਇਸ਼ਨਾਨ ਗੁਰੂ ਦੇ ਸ਼ਬਦ ਰਾਹੀਂ ਕਰਾਉਣਾ ਹੈ। ਇਸ ਕਰਕੇ ਪਾਤਸ਼ਾਹ ਕਹਿੰਦੇ ਗੁਰੂ ਦੀ ਸੰਗਤ ਵਿੱਚ ਭਾਈ ਜਿਹੜਾ ਆਤਮਿਕ ਇਸ਼ਨਾਨ ਕਰਦਾ ਮਨੁੱਖ, ਮਨ ਨੂੰ ਆਤਮਿਕ ਜੀਵਨ ਦੇਣ ਵਾਲੇ ਨਾਮ ਜਲ ਨਾਲ ਇਸ਼ਨਾਨ ਕਰਾਉਂਦਾ ਹੈ। ਸਭ ਲਾਥੇ ਪਾਪ ਕਮਾਤੇ, ਉਹਨਾਂ ਦੇ ਸਾਰੇ ਪਿਛਲੇ ਕਮਾਏ ਹੋਏ ਪਾਪ ਲਹਿ ਜਾਂਦੇ ਨੇ। ਇੱਕ ਜਨਮ ਦੇ ਨਹੀਂ, ਕਈ ਵਾਰ ਸਤਿਗੁਰਾਂ ਦੇ ਬਚਨ ਆਪਾਂ ਸਰਵਣ ਕੀਤੇ ਨੇ। ਪਾਤਸ਼ਾਹ ਕਹਿੰਦੇ ਕਰੋੜਾਂ ਜਨਮਾਂ ਦੇ ਪਾਪ ਚੱਕੀ ਫਿਰਦੇ, ਪਰ ਇਹ ਲਹਿ ਸਕਦੇ ਨੇ। ਹੁਣ ਤੈਨੂੰ ਪਾਪ ਲਾਹੁਣ ਦਾ ਹੀ ਸਮਾਂ ਮਿਲਿਆ। ਮਨੁੱਖਾ ਜਨਮ ਪਾਪ ਜਿਹੜੇ ਖੱਟੇ ਹੋਏ ਪਾਪ ਨੇ, ਤੇਰੇ ਕਮਾਏ ਹੋਏ ਪਾਪ ਨੇ, ਉਹਨਾਂ ਪਾਪਾਂ ਨੂੰ ਦੂਰ ਕਰਨ ਦਾ ਹੀ ਮੌਕਾ ਮਿਲਿਆ। ਇਨਸਾਨੀ ਜਾਮਾ ਤਾਂ ਹੀ ਮਿਲਿਆ। ਲਹੇਗਾ ਕਿਵੇਂ? ਪਾਤਸ਼ਾਹ ਕਹਿੰਦੇ ਗੁਰੂ ਦੀ ਸੰਗਤ ਵਿੱਚ ਆਇਆ ਕਰ, ਨਾਮ ਨੂੰ ਸੁਣਿਆ ਕਰ, ਨਾਮ ਨੂੰ ਮਨ ਦੇ ਕਰਕੇ ਮੰਨਿਆ ਕਰ, ਮਨ ਕਰਕੇ ਸੁਣਿਆ ਕਰ, ਮਨ ਦਾ ਇਸ਼ਨਾਨ ਕਰਾਇਆ ਕਰ ਗੁਰੂ ਦੇ ਸ਼ਬਦ ਰਾਹੀਂ, ਅੰਮ੍ਰਿਤ ਰੂਪੀ ਜਲ ਬਚਨਾਂ ਰਾਹੀਂ। ਤੇ ਜਦੋਂ ਫਿਰ ਸਤਿਗੁਰ ਪਾਤਸ਼ਾਹ ਕਹਿੰਦੇ ਭਾਈ ਰਾਮਦਾਸ ਸਰੋਵਰ ਨਹਾਤੇ, ਜਦੋਂ ਤੂੰ ਹਰੀ ਦੇ ਪਿਆਰਿਆਂ ਦੀ ਸੰਗਤ ਵਿੱਚ ਬੈਠ ਕੇ ਅਕਾਲ ਪੁਰਖ ਵਾਹਿਗੁਰੂ ਜੀ ਦੀ ਉਸਤਤ ਸੋਭਾ ਵਡਿਆਈ ਦੇ ਰਾਹੀਂ ਮਨ ਦੇ ਇਸ਼ਨਾਨ ਨੂੰ ਕਰਾਉਣਾ ਕਰੇਗਾ, ਸਭ ਲਾਥੇ ਪਾਪ ਕਮਾਥੇ। ਫਿਰ ਉਹ ਸਤਿਗੁਰ ਪਾਤਸ਼ਾਹ ਕਹਿੰਦੇ, ਸਾਰੇ ਕਮਾਏ ਹੋਏ ਤੇਰੇ ਪਾਪ ਲਹਿ ਜਾਣਗੇ। ਨਿਤ ਗੁਣ ਗੋਵਿੰਦ ਨਿਤ ਗਾਈਐ। ਇਸ ਕਰਕੇ ਹੇ ਭਾਈ, ਗੁਰੂ ਦੀ ਸੰਗਤ ਦੇ ਵਿੱਚ ਮਿਲ ਕੇ ਪਰਮਾਤਮਾ ਦਾ ਨਾਮ ਸਿਮਰਨਾ ਚਾਹੀਦਾ ਹੈ। ਸਾਧ ਸੰਗ ਮਿਲ ਧਿਆਈਐ, ਸਦਾ ਹੀ ਪ੍ਰਭੂ ਦੀ ਸਿਫਤ ਸਲਾਹ ਦੇ ਗੀਤ ਗਾਉਣੇ ਚਾਹੀਦੇ ਹਨ। ਮਨ ਵਾਂਛਤ ਫਲ ਪਾਏ, ਜਿਹੜਾ ਵੀ ਗੁਰੂ ਦੀ ਸੰਗਤ ਵਿੱਚ ਬੈਠ ਕੇ, ਗੁਰੂ ਦੀ ਸੰਗਤ ਦੇ ਨਾਲ ਮਿਲ ਕੇ ਗੁਣ ਗਾਉਂਦਾ ਹੈ ਨਿਰੰਕਾਰ ਦੇ, ਉਹ ਮਨੁੱਖ ਭਾਈ ਪ੍ਰਭੂ ਦੇ ਦਰ ਤੋਂ ਫਿਰ ਮਨ ਮੰਗੇ ਫਲ ਪ੍ਰਾਪਤ ਕਰ ਲੈਂਦਾ ਹੈ। ਗੁਰ ਪੂਰਾ ਹਿਰਦੈ ਧਿਆਏ, ਜਿਹੜਾ ਪੂਰੇ ਗੁਰੂ ਨੂੰ ਆਪਣੇ ਹਿਰਦੇ ਵਿੱਚ ਵਸਾਉਂਦਾ ਹੈ। ਗੁਰ ਗੋਪਾਲ ਆਨੰਦਾ, ਉਹ ਪਰਮਾਤਮਾ ਸਭ ਤੋਂ ਵੱਡਾ ਹੈ, ਸ੍ਰਿਸ਼ਟੀ ਦਾ ਪਾਲਣ ਵਾਲਾ ਹੈ, ਆਨੰਦ ਸਰੂਪ ਹੈ। ਜਪ ਜਪ ਜੀਵੈ ਪਰਮਾਨੰਦਾ, ਤੇ ਸਭ ਉੱਚੇ, ਸਭ ਤੋਂ ਉੱਚੇ ਆਨੰਦ ਦੇ ਮਾਲਕ ਅਕਾਲ ਪੁਰਖ ਨੂੰ ਜਪ ਜਪ ਕੇ ਭਾਈ ਉਹ ਮਨੁੱਖ ਆਤਮਿਕ ਜੀਵਨ ਹਾਸਲ ਕਰ ਲੈਂਦਾ ਹੈ। ਜਨ ਨਾਨਕ ਨਾਮ ਧਿਆਇਆ, ਦਾਸ ਨਾਨਕ ਫਿਰ ਉਸ ਪਰਮਾਤਮਾ ਦਾ ਨਾਮ ਸਿਮਰਦਾ ਹੈ। ਪ੍ਰਭ ਆਪਣਾ ਬਿਰਦ ਰਖਾਇਆ। ਇਸ ਕਰਕੇ ਪਾਤਸ਼ਾਹ ਕਹਿੰਦੇ, ਭਾਈ ਉਸ ਅਕਾਲ ਪੁਰਖ ਵਾਹਿਗੁਰੂ ਜੀ ਨੇ ਆਪਣਾ ਬਿਰਦ ਰਖਾਇਆ ਹੈ। ਪਰਮਾਤਮਾ ਦਾ ਇਸ ਮੁੱਢ ਕਦੀਮਾਂ ਦਾ ਸੁਭਾਅ ਹੈ, ਜੋ ਸ਼ਰਨ ਆਵੈ ਤਿਸ ਕੰਠ ਲਾਵੈ, ਇਹੋ ਬਿਰਦ ਸੁਆਮੀ ਸੰਦਾ। ਉਹ ਪਰਮਾਤਮਾ ਦਾ ਮੁੱਢ ਕਦੀਮਾਂ ਦਾ ਸੁਭਾਅ ਹੈ, ਜਿਹੜਾ ਵੀ ਉਸ ਨਿਰੰਕਾਰ ਦੇ ਦਰ ਤੇ, ਗੁਰੂ ਦੇ ਦਰ ਤੇ ਆ ਕੇ ਅਕਾਲ ਪੁਰਖ ਵਾਹਿਗੁਰੂ ਜੀ ਦੀ ਸਿਫਤ ਸਲਾਹ ਦੇ ਗੁਣ ਗਾਉਂਦਾ ਹੈ, ਉਹਦੀ ਉਸਤਤ ਵਡਿਆਈ ਸੋਭਾ ਕਰਦਾ ਹੈ, ਤੇ ਪਾਤਸ਼ਾਹ ਕਹਿੰਦੇ, ਭਾਈ ਉਹਨੂੰ ਫਿਰ ਅਕਾਲ ਪੁਰਖ ਵਾਹਿਗੁਰੂ ਆਪਣੇ ਗਲ ਨਾਲ ਲਾ ਲੈਂਦਾ, ਛਾਤੀ ਨਾਲ ਲਾ ਲੈਂਦਾ। ਇਹ ਪਿਆਰ ਕਰਨ ਵਾਲਾ ਸੁਭਾਅ ਅਕਾਲ ਪੁਰਖ ਮੁੱਢ ਕਦੀਮਾਂ ਦਾ ਜਿਹੜਾ ਹੈ, ਉਹ ਚੇਤੇ ਰੱਖਦਾ ਹੈ, ਉਹ ਕਦੇ ਵਿਸਾਰਦਾ ਨਹੀਂ ਹੈ। ਇਸ ਕਰਕੇ ਗੁਰੂ ਵਾਲੇ ਬਣੋ, ਗੁਰੂ ਚਰਨਾਂ ਨਾਲ ਜੁੜੋ, ਗੁਰੂ ਚਰਨਾਂ ਦੇ ਨਾਲ ਜੁੜ ਕੇ ਆਪਾਂ ਸਾਰੇ ਇਸ ਮਨੁੱਖਾ ਜਨਮ ਦੇ ਲਾਹੇ ਪ੍ਰਾਪਤ ਕਰੀਏ। ਸੋ ਆਓ ਜਿਹੜੇ ਅੱਜ ਦੇ